ਸਾਡੇ ਪੂਰੇ ਅੰਮ੍ਰਿਤਸਰ ਦੇ ਵਿੱਚ ਵੀ ਰੇਲਵੇ ਸਟੇਸ਼ਨ, ਬੱਸ ਸਟੈਂਡ, ਜਿਹੜੇ ਬਾਕੀ ਵੀ ਸਾਡੇ ਜਿਹੜੇ ਸਟੇਸ਼ਨ ਤੇ ਪੁਆਇੰਟਸ ਹੈਗੇ ਨੇ, ਅਸੀਂ ਪੂਰਾ ਸਰਾਊਂਡਿੰਗ ਸਿਟੀਜ਼ ਦੇ ਵਿੱਚ ਵੀ ਨਾਕੇ ਸਾਡੀ ਚੈਕਿੰਗ ਚੱਲ ਰਹੀਆਂ ਨੇ। ਅੱਜ ਜਿਹੜੀ ਤੁਸੀਂ ਦੇਖ ਰਹੇ ਹੋ, ਸਪੈਸ਼ਲ ਜਿਹੜੇ ਐਸਓਜੀ ਸਾਡੇ ਗਰੁੱਪਸ ਨੇ, ਉਹਨਾਂ ਦੇ ਨਾਲ ਲੈ ਕੇ ਸਾਰੇ ਆਫੀਸਰਸ ਅਸੀਂ ਰੇਲਵੇ ਸਟੇਸ਼ਨ ਤੋਂ ਚੈੱਕ ਕਰ ਰਹੇ ਸੀ। ਇਹ ਰੀਜ਼ਨ ਸਾਡੇ ਵੈਸੇ ਵੀ ਇੱਕ ਤੇ ਤਿਉਹਾਰ ਦਾ ਟਾਈਮ ਸੀਗਾ, ਦੂਜਾ ਅੱਗੇ 26 ਜਨਵਰੀ ਹੈ, ਪਲੱਸ ਕਾਫੀ ਵੀਵੀਆਈਪੀ ਮੂਵਮੈਂਟਸ ਵੀ ਸਾਡੇ ਅੰਮ੍ਰਿਤਸਰ 'ਚ ਇਸ ਟਾਈਮ ਚੱਲ ਰਹੀਆਂ ਨੇ। ਸੋ ਉਹਨਾਂ ਦੇ ਤਹਿਤ ਹੀ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਜਿਹੜਾ ਇਸ ਦੀ ਪੂਰੇ ਸ਼ਹਿਰ ਦੇ ਵਿੱਚ ਸਪੈਸ਼ਲ ਨਾਕਾਬੰਦੀ, ਸਪੈਸ਼ਲ ਜਿਹੜੀ ਚੈਕਿੰਗ ਦੇ ਆਪਰੇਸ਼ਨਸ ਚੱਲ ਰਹੇ ਨੇ ਇਸ ਟਾਈਮ, ਪਲੱਸ ਜਿਹੜੇ ਮਾੜੇ ਅਨਸਰ ਨੇ ਉਹਨਾਂ ਦੇ ਉੱਪਰ ਜਿਹੜੇ ਪੂਰਾ ਚੈੱਕ ਰੱਖਿਆ ਜਾ ਰਿਹਾ, ਦੇਖਿਆ ਜਾ ਰਿਹਾ ਪੂਰਾ। ਅਸੀਂ ਉਹਨੂੰ ਜਿੱਥੇ ਜਿੱਥੇ ਸਾਨੂੰ ਲੋੜ ਹੈ ਉਹਨਾਂ ਨੂੰ ਅਸੀਂ ਸਰਚ ਕਰ ਰਹੇ ਹਾਂ, ਕੈਸੋ ਵੀ ਕਰਵਾ ਰਹੇ ਹੈਗੇ ਹਾਂ। ਸੋ ਮੈਂ ਨਾਰਮਲ ਇੱਕ ਰੂਟੀਨ 'ਚ ਜਿਹੜੀ ਸਾਡੀ ਚੈਕਿੰਗ ਚੱਲਦੀ ਹੈ, ਉਹਦੇ ਉਸੇ ਉਸੇ ਲੜੀ ਦੇ ਤਹਿਤ ਇਹ ਜਿਹੜਾ ਹੁਣ ਤਿਉਹਾਰਾਂ ਦਾ, ਅੱਗੇ 26 ਜਨਵਰੀ ਦਾ ਤੇ ਆ ਜਿਹੜੇ ਹੁਣ ਅੱਜ ਤੇ ਕੱਲ ਜਿਹੜੇ ਸਾਡੇ ਵੀਆਈਪੀ ਮੂਵਮੈਂਟਸ ਵੀ ਕੁਝ ਅੰਮ੍ਰਿਤਸਰ 'ਚ, ਉਹਦੇ ਕਰਕੇ ਅਸੀਂ ਪੂਰਾ ਸਟਰੋਂਗਲੀ ਪੂਰੇ ਅੰਮ੍ਰਿਤਸਰ 'ਚ ਚੈਕਿੰਗ ਕਰ ਰਹੇ ਹੈਗੇ ਹਾਂ।